ਦੇਖੋ, ਮੈਂ ਆਇਆ ਆਪਣੇ ਆਹ ਬਿੱਟੂ ਸਾਡੇ ਖੇਡਾਂ ਵਾਲਾ ਧਨੌਲੇ ਦੇ ਵਿੱਚ ਬਹੁਤ ਵਧੀਆ ਮਸ਼ਹੂਰ ਹੈਗਾ, ਬਾਬੂਆਂ ਦਾ ਮੁੰਡਾ, ਮਹਾਜਨਾਂ ਦਾ। ਦੇਖੋ, ਇਹਦਾ ਕਿੱਤਾ ਹੈਗਾ ਬਚਪਨ ਦਾ, ਆਪਾਂ ਇਹਨੂੰ ਕਹਿੰਦੇ ਬਹੁਤ ਵਧੀਆ, ਸ਼ਾਬਾਸ਼ ਇਹਦੇ, ਆਪਦਾ ਆਪਦੀ ਕਾਰਗੁਜ਼ਾਰੀ ਕਰ ਰਿਹਾ ਹੈਗਾ। ਹੁਣ ਮੈਂ ਇਹਦੇ ਕੋਲ ਇਸੇ ਕਰਕੇ ਟਰੱਕ ਲੈਣ ਆ ਗਿਆ। ਇਹਨੂੰ ਮੈਂ ਕਿਹਾ, ਮੈਂ ਕਿਹਾ ਭਾਈ ਮੈਨੂੰ ਟਰੱਕ ਰੰਗ ਕਰਕੇ ਦੇ। ਇਹ ਕਹਿੰਦਾ ਵੀ ਕੋਈ ਗੱਲ ਨਹੀਂ, 2 ਦਿਨਾਂ ਨੂੰ ਤੈਨੂੰ ਦੇ ਦਿਆਂਗੇ ਕਰਕੇ, ਰੰਗ ਤਿਆਰ ਕਰ ਦਿਆਂਗੇ। ਕਪੈਨ ਵੀ ਬਹੁਤ ਸੋਹਣੀ ਤਿਆਰ ਕਰ ਰਿਹਾ, ਸਰਦਾਰਾਂ ਦੀ ਕਪੈਨ ਆ ਜਿਹੜੀ ਇਹ, ਬਹੁਤ ਵਧੀਆ। ਛੋਟਾ ਨਕਸ਼ਾ ਹੁਣ ਇਸ ਟਾਈਮ ਨਹੀਂ ਤਿਆਰ ਹੈਗਾ ਬੰਦੇ ਕੋਲੇ, ਪਰ ਇਹਦੇ ਵਰਗੀ ਕਲਾ ਕਦੀ ਨਹੀਂ ਹੋਣੀ ਕਿਸੇ ਬੰਦੇ ਕੋਲੇ ਕਪੈਨ ਦੀ, ਕਿਉਂ ਖੁਦ ਆਪਾਂ ਨੇ ਵਰਤੀ ਹੈ। ਜੀਪ ਆ ਗਈ, ਬਹੁਤ ਸੋਹਣੀ ਜੀਪ ਤਿਆਰ ਕਰ ਰਿਹਾ ਹੈਗਾ। ਹੁਣ ਆਹ ਟਰੱਕ ਮੈਂ ਮੰਗਿਆ ਸੀ ਅੱਜ, ਇਹ ਕਹਿੰਦਾ ਵੀ ਭਾਈ 2 ਦਿਨ ਅਟਕ ਕੇ ਲੈ ਜੀਂ, ਵੀ ਮੈਂ ਇਹਨੂੰ ਰੰਗ ਰੁੰਗ ਕਰਕੇ ਤਿਆਰ ਕਰੂੰਗਾ, ਵੀ ਇਸ ਲੋਟ ਬੱਚਿਆਂ ਨੇ ਵੀ ਨਹੀਂ ਮਨਜ਼ੂਰ ਕਰਨਾ। ਮੈਂ ਕਿਹਾ ਵੀ ਜਾਇਜ਼ ਆ ਤੇਰੀ ਗੱਲ ਭਾਈ, 16 ਆਨੇ ਆ। ਪਰ ਹੁਣ ਇਸ ਟਾਈਮ ਮੈਂ ਬਿੱਟੂ ਦੁਕਾਨ ਤੇ ਖੜਾ। ਮੇਰੀ ਵੀਰਾਂ ਨੂੰ ਬੇਨਤੀ ਇਹੀ ਆ ਵੀ ਆਪਾਂ ਲੱਕੜ ਦੇ ਖਿਡੌਣੇ, ਰਾਬੜ ਦੇ ਖਿਡੌਣੇ, ਮੰਨ ਲਓ ਚਲੋ ਕੋਈ ਵੀ ਖਿਡੌਣਾ ਇਹਨੂੰ ਆਪਾਂ ਦਿਓ ਬੱਚੇ ਨੂੰ, ਪਰ ਮੋਬਾਈਲ ਤੋਂ ਥੋੜਾ ਜਿਹਾ ਆਪਾਂ ਪਿੱਛੇ ਹਟਾਓ ਬੱਚਿਆਂ ਨੂੰ। ਬਸ ਮੇਰੀ ਇਹੀ ਬੇਨਤੀ ਆ ਭਰਾਵੋ, ਵੀਰੋ, ਭੈਣੋ, ਮਾਈਓ, ਵੀ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਆਪਾਂ ਥੋੜਾ ਜਿਹਾ ਐਂ ਦੱਸੀਏ ਵੀ ਸਾਡਾ ਪੁਰਾਣਾ ਯੁੱਗ ਕੀ ਸੀ ਅੱਜ ਤੋਂ 20 ਸਾਲ ਪਹਿਲਾਂ, ਤੇ ਹੁਣ ਵਾਲਾ ਸਮਾਂ ਕੀ ਆ, ਤੇ ਉਦੋਂ ਸਮਾਂ ਕੀ ਸੀ। ਆਪਣਾ ਮੋਬਾਈਲ ਨੇ ਇਤਨਾ ਯੁੱਗ ਬਣਾਤਾ ਵੀ ਜੇ ਖਿਡੌਣਾ ਇੱਕ ਬੱਚੇ ਨੂੰ ਦੇਣਾ ਹੈਗਾ, ਜੰਮਦੇ ਬੱਚੇ ਨੂੰ ਵੀ, ਉਹ ਵੀ ਆਪਾਂ ਇੱਕ ਮੋਬਾਈਲ ਲਾ ਕੇ ਉਹਦੀ ਹਿੱਕ ਕੋਲੇ ਧਰ ਦਿੰਦੇ ਆ। ਉਹਨੂੰ ਕੋਈ ਪਤਾ ਨਹੀਂ ਵੀ ਮੇਰੇ ਕੋਲੇ ਬੈਠਾ ਜਾਂ ਕੋਈ ਨਹੀਂ ਬੈਠਾ। ਬਸ ਉਹਨੇ ਮੋਬਾਈਲ ਦੇ ਲਾਲਚ ਦੇ ਵਿੱਚ ਲੱਗ ਕੇ ਆਪਾਂ ਨੂੰ ਐਂ ਹੋ ਜਾਂਦਾ, ਮਾਈਆਂ ਨੂੰ, ਭੈਣਾਂ ਨੂੰ, ਭਾਈਆਂ ਨੂੰ, ਵੀ ਬੱਚਾ ਆਪਣਾ ਖੇਡ ਰਿਹਾ ਹੈਗਾ, ਪਰ ਨਹੀਂ, ਉਹ ਸੋਚਣ ਦੀ ਸ਼ਕਤ ਥੋੜੀ ਜਿਹੀ ਆਪਣੀ ਜ਼ਿਆਦੇ ਡੂੰਘੀ ਵਗ ਗਈ ਵੀ ਉਹਦੇ ਨਾਲੋਂ ਜੇ ਆਪਣਾ ਬੱਚਾ ਪਹਿਲਾਂ ਮਿੱਟੀ 'ਚ ਖੇਡਦਾ ਸੀ, ਦੇਖੋ ਕਿੰਨੇ ਵਧੀਆ ਪਲਦੇ ਸੀ, ਕਿੰਨੇ ਵਧੀਆ ਰਹਿਣ ਸਸਤੀ ਰਹਿੰਦੀ ਸੀ, ਢਿੱਲਾਂ ਮੱਠਾਂ ਤੋਂ ਬਚਤ ਰਹਿੰਦੀ ਸੀਗੀ। ਹੁਣ ਮੋਬਾਈਲਾਂ ਨੇ ਇਤਨਾ ਬਿਜੀ ਕਰਤੇ ਆਪਾਂ ਵੀ ਜਿਹੜਾ ਆਪਾਂ ਨੂੰ ਰੋਟੀ ਚਾਹ ਵੀ ਭੁੱਲ ਜਾਂਦੇ ਇੱਕ ਟਾਈਮ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਆਪਣਾ ਬੇਅੰਤ ਸਿੰਘ ਧਨੌਲਾ ਜੀ, ਜ਼ਿਲ੍ਹਾ ਬਰਨਾਲਾ, ਅਤੇ ਆਪਣਾ ਖੇਡਾਂ ਦਾ ਕੰਮ ਆ ਜੀ। ਖਿਡੌਣੇ, ਲੱਕੜ ਦੇ ਖਿਡੌਣੇ, ਟਰੱਕ, ਟਰੈਕਟਰ, ਸਾਰੇ ਤਰ੍ਹਾਂ ਦੇ ਆਪਾਂ ਟਰੈਕਟਰ ਤਿਆਰ ਕਰਦੇ ਹਾਂ ਜੀ, ਚਾਰ ਪੰਜ ਤਰ੍ਹਾਂ ਦੇ। ਅਤੇ ਬਾਕੀ ਟਰੱਕ ਆਪਣੀ ਸੜਕ ਦੇ ਉੱਪਰ ਬਣਦੇ ਨੇ ਸਾਰੇ। ਪਰ ਅੱਗੇ ਨੂੰ ਕੰਮ ਦੀ ਬਹੁਤ ਘਾਟ ਪਈ ਹੈ ਵੀ ਕੰਮ ਥੋੜ੍ਹਾ ਠੰਡਾ ਪਿਆ ਬਹੁਤ ਜ਼ਿਆਦਾ, ਕਿਉਂ ਚਾਈਨਾ ਦੇ ਮਾਲ ਕਰਕੇ ਵੀ, ਬਾਕੀ ਬੱਚੇ ਮੋਬਾਈਲਾਂ 'ਤੇ ਗੇਮਾਂ 'ਤੇ ਵੱਧ ਲੱਗ ਗਏ ਜੀ। ਠੀਕ ਹੈ ਜੀ, ਇਸ ਕਰਕੇ ਵੀ ਕੰਮ ਦੀ ਬਹੁਤ ਕਟੌਤੀ ਪਈ ਹੈ। ਅੱਗੇ ਸਾਡੇ ਕੋਲ ਮੁਲਾਜ਼ਮ ਬਹੁਤ ਸੀਗੇ, ਹੁਣ ਬੰਦੇ ਵੀ ਘੱਟ ਨੇ, ਤਾਂ ਕਰਕੇ ਉਹਨੂੰ ਵੀ ਬਹੁਤ ਚਾਈਨਾ ਦੇ ਮਾਲ ਕਰਕੇ ਵੀ ਬਹੁਤ ਦਿੱਕਤ ਪੈ ਰਹੀ ਹੈ। ਅਤੇ ਵੀ ਆਪਣੇ ਬੱਚਿਆਂ ਨੂੰ ਕਿੱਥੇ ਦੇਈਏ, ਆਪਣੇ ਬੱਚੇ ਨਾ ਖੇਡਣਗੇ, ਇਹਦੇ ਨਾਲ ਬੱਚਿਆਂ ਦੇ ਗਰੋਥ ਵੱਧਦੀ ਹੈ ਔਰ ਪੈਡਲ ਮਾਰਦੇ ਨੇ ਜਾਂ ਕੋਈ ਹੋਰ ਹੈ ਨਾ, ਵੀ ਇਹ ਪੁਰਾਣਾ ਸੱਭਿਆਚਾਰਕ ਸੀ ਆਪਣਾ, ਬੱਚੇ ਖੇਤੀ ਟਰੈਕਟਰ ਚਲਾਉਂਦੇ ਨੇ, ਉਹ ਇੱਕ ਬੱਚਾ ਅੱਗੇ ਕੰਮ ਕਰਨਾ ਸਿੱਖਦਾ ਜੀ। ਪਹਿਲਾਂ ਵਧੀਆ ਕੰਮ ਸੀਗਾ ਜੀ ਸਾਡਾ, ਲੱਖਾਂ 'ਚ ਕੰਮ ਸੀ, ਹੁਣ ਕੰਮ ਘੱਟ ਗਿਆ ਬਹੁਤ। ਸਾਨੂੰ 20-25 ਸਾਲ ਹੋ ਗਏ ਕੰਮ ਕਰਦਿਆਂ ਨੂੰ। ਬਾਕੀ ਲੰਮੇ ਸਮੇਂ ਤੋਂ ਰੋਡ ਦੇ ਉੱਪਰ ਬਣਦੇ ਨੇ, ਬਹੁਤ ਦੁਕਾਨਾਂ ਸੀ ਪਹਿਲਾਂ ਕੰਮ ਕਰਦੇ ਸੀ, ਹੋਲਸੇਲ ਦਾ ਕੰਮ ਬਹੁਤ ਜ਼ਿਆਦਾ ਵੱਡਾ ਸੀਗਾ ਜੀ ਪਹਿਲਾਂ, ਹੁਣ ਕੰਮ ਬਹੁਤ ਜ਼ਿਆਦਾ ਡਾਊਨ ਪੈ ਗਿਆ ਜੀ। ਮਾਲ ਜੀ ਆਪਣੇ ਪੰਜਾਬ 'ਚ ਸਾਰੇ ਹੀ ਜਾਂਦਾ ਸੀਗਾ, ਰਾਜਸਥਾਨ, ਆਪਣਾ ਸ਼ਿਮਲਾ, ਹਿਮਾਚਲ 'ਚ ਜਾਂਦਾ ਸੀਗਾ ਜੀ। ਤਾਂ ਕਰਕੇ ਵੀ ਹੁਣ ਬਹੁਤ ਦਿੱਕਤ ਪੈਂਦੀ ਹੈ ਕੰਮ ਦੀ। ਫੱਟੀ ਫੁੱਟੀ ਬਹੁਤ ਲਾਗਤਾਂ, ਰੇਟ ਉੱਥੇ ਹੀ ਖੜ੍ਹੇ ਨੇ ਪਹਿਲਾਂ ਵਾਲੀ, ਅੱਜ ਤੋਂ 5-10 ਸਾਲ ਪਹਿਲਾਂ ਵਾਲੇ, ਪਰ ਉਹ ਲਾਗਤ ਵੱਧ ਲੱਗਣ ਲੱਗ ਗਈ, ਫੱਟੀ ਵਗੈਰਾ ਮਹਿੰਗੀ ਹੋ ਗਈ, ਦੁੱਗਣੇ ਦੁੱਗਣੇ ਰੇਟ ਹੋ ਗਏ ਹਰੇਕ ਚੀਜ਼। ਪੰਜ ਤਰ੍ਹਾਂ ਦੇ ਟਰੈਕਟਰ ਬਣਾਉਂਦੇ ਆ, ਵੱਡਾ, ਛੋਟਾ, 200, 300, 400, ਸਾਰੇ ਅਲੱਗ ਅਲੱਗ ਤਰ੍ਹਾਂ ਦੇ। ਅਤੇ ਬਾਕੀ ਟਰੱਕ ਆਲ੍ਹਣਾ ਵੀ ਬਣਾਉਂਦੇ ਆ, ਆਲ੍ਹਣਾ ਆਪਾਂ ਆਲ੍ਹਣਾ ਵੀ ਦੇ ਰਹੇ ਹਾਂ ਜੀ ਅਲੱਗ ਅਲੱਗ ਤਰ੍ਹਾਂ ਦੇ, ਚਿੜੀ ਵਾਸਤੇ ਅਲੱਗ, ਤੋਤੇ ਵਾਸਤੇ ਅਲੱਗ, ਗਟਾਰਾਂ ਵਾਸਤੇ ਅਲੱਗ। ਆਪਣੇ ਕੋਲ ਅਲੱਗ ਅਲੱਗ ਤਰ੍ਹਾਂ ਦੇ ਸੁਰਾਖ ਨੇ। ਇਸ ਤਰ੍ਹਾਂ ਵੀ ਆਲ੍ਹਣੇ ਆਪਣੇ ਇਹਨਾਂ ਦੇ ਰੱਖਾਂ ਖਤਮ ਹੋ ਗਈਆਂ ਜੀ, ਭੜੀਆਂ, ਟਿੱਬੇ ਸਭ ਕੁਛ ਖਤਮ ਹੋ ਗਿਆ, ਤਾਂ ਕਰਕੇ ਆਪਾਂ ਨੂੰ ਆਲ੍ਹਣਾ ਹੀ ਲਾਉਣ ਦੀ ਜ਼ਰੂਰਤ ਪਈ ਹੈ, ਕਿਉਂਕਿ ਆਪਾਂ ਆਲ੍ਹਣਾ ਵੀ ਨਹੀਂ ਕਹਿ ਸਕਦੇ, ਇਹ ਤਾਂ ਇੱਕ ਤਰ੍ਹਾਂ ਦਾ ਹੀ ਉਹ ਹੈ ਆਪਣਾ ਵੀ ਉਹ ਘਰ ਨੇ ਵੀ ਆਪਾਂ ਇੱਕ ਜਗ੍ਹਾ ਦਿੱਤੀ ਇਹਨੂੰ। ਇੱਕ ਅਸੀਂ ਆਲ੍ਹਣੇ ਵੀ ਬਣਾਉਂਦੇ ਜੀ, ਜਿਵੇਂ ਭੜੀਆਂ, ਟਿੱਬੇ ਆਪਾਂ ਨੇ ਰੱਖਾਂ ਖਤਮ ਕੀਤੀਆਂ ਹੈ ਨਾ ਜੀ, ਆਪਣੀ ਦੂਜੀ ਕੜੀ ਵਾਲੀ ਛੱਤਾਂ ਹੁੰਦੀਆਂ ਸੀ, ਉੱਥੇ ਰਹਿੰਦੇ ਸੀ ਪੰਛੀ ਅੱਗੇ। ਆਪਾਂ ਇਹਨੂੰ ਆਲ੍ਹਣਾ ਵੀ ਨਹੀਂ ਕਹਿ ਸਕਦੇ, ਆਪਾਂ ਇੱਕ ਇਸਨੂੰ ਜਗ੍ਹਾ ਦਿੱਤੀ ਹੈ। ਆਲ੍ਹਣਾ ਤਾਂ ਇਹਨੇ ਆਪ ਤਿਆਰ ਕਰਨਾ ਅਲੱਗ ਅਲੱਗ ਤਰ੍ਹਾਂ ਦੀ। ਜਿਹੜੀ ਚਿੜੀ ਹੈ ਜੀ ਆਪਣੇ ਘਰਾਂ 'ਚ ਰਹਿੰਦੀ, ਦਰੱਖਤ 'ਤੇ ਆਲ੍ਹਣਾ ਚਿੜੀ ਪਾਉਂਦੀ ਨਹੀਂ, ਠੀਕ ਹੈ ਜੀ। ਇਹ ਤਾਂ ਖੁੱਡਾਂ ਵਾਲੇ ਪੰਛੀ, ਹਰੇਕ ਪੰਛੀ ਇਹ 'ਚ ਵੀ ਨਹੀਂ ਆਉਂਦਾ, ਕਈ ਪੰਛੀ ਆਪਦੇ ਬੁਣਤੀਦਾਰ ਆਲ੍ਹਣਾ ਆਪ ਤਿਆਰ ਕਰਦੇ ਨੇ, ਤਾਂ ਕਰਕੇ ਆਪਾਂ ਨੂੰ ਆਲ੍ਹਣੇ ਵੀ ਜ਼ਰੂਰਤ ਲਾਉਣ ਚਾਹੀਦੇ ਨੇ। ਕੰਮ ਠੀਕ ਹੈ, ਵਧੀਆ ਚੱਲੀ ਜਾਂਦਾ ਜੀ, ਬਸ ਟਾਈਮ ਪਾਸ ਹੋਈ ਜਾਂਦਾ। ਹਾਂ, ਕੰਮ ਵਧੀਆ ਤਸੱਲੀ ਬਖਸ਼ ਕਰਦੇ ਨੇ, ਵਧੀਆ ਚੱਲੀ ਜਾਂਦਾ ਜੀ। 8 ਘੰਟੇ ਡਿਊਟੀ ਕਰਦੇ ਨੇ, 9 ਘੰਟੇ ਜਿੰਨਾ ਕੁ, ਬਾਕੀ ਇੱਕ ਦੋ ਬੁੜੀਆਂ ਨੇ ਰੰਗ ਕਰਨ ਵਾਲੀਆਂ। ਆਪਾਂ ਵੀ ਪੁਰਾਣਾ ਸੱਭਿਆਚਾਰ ਬਚਾ ਕੇ ਰੱਖਣ ਵੀ ਆਪਣਾ ਇਹਨਾਂ ਬੱਚਿਆਂ ਨੂੰ ਇਹਨਾਂ ਖੇਡਾਂ ਨਾਲ ਜੋੜ ਕੇ ਰੱਖਣ ਜੀ, ਤਾਂ ਕਰਕੇ ਆਪਾਂ ਵੀ ਬੱਚਿਆਂ ਨੂੰ ਸਿੱਖਿਆ ਮਿਲੇ ਵੀ ਹਾਂ ਸਾਡੇ ਪੁਰਖੇ ਵੀ ਆਹ, ਉਹਨਾਂ ਨੂੰ ਦੱਸਣਾ ਚਾਹੀਦਾ ਵੀ ਸਾਡੇ ਪੁਰਖੇ ਪਹਿਲਾਂ ਆਹ ਕਰਦੇ ਸੀਗੇ ਹੈ ਨਾ। ਇਸ ਤਰ੍ਹਾਂ ਵੀ ਆਪਣੇ ਬੱਚੇ ਤੰਦਰੁਸਤ ਰਹਿਣ ਅਤੇ ਬਾਕੀ ਮੋਬਾਈਲਾਂ ਤੋਂ ਬਚੇ ਰਹਿਣ, ਨਿਗਾਹ ਵੀ, ਮੋਬਾਈਲਾਂ ਨਾਲ ਨਿਗਾਹ ਵੀ ਖਰਾਬ ਹੁੰਦੀ ਹੈ ਜੀ। ਪੁਰਾਣਾ ਸੱਭਿਆਚਾਰਕ ਬਚਿਆ ਰਹੇ, ਇਹਨਾਂ ਨੂੰ ਨਿਗਾਹ ਵੀ ਖਰਾਬ ਹੋ ਰਹੀ ਹੈ, ਬੱਚੇ ਦੀ ਗਰੋਥ ਵੀ ਖਰਾਬ ਹੋ ਰਹੀ ਹੈ, ਬੱਚੇ ਦਿਮਾਗ ਵੀ ਉੱਧਰ ਜ਼ਿਆਦਾ ਰਹਿੰਦਾ ਵੀ ਆਪਾਂ ਮੋਬਾਇਲ ਹੀ ਚਲਾਈ ਜਾਵਾਂ, ਪੜ੍ਹਾਈ ਤੋਂ ਵੀ ਬਹੁਤ ਔਖਾ ਹੋ ਰਿਹਾ ਜੀ।
ਸਾਡਾ ਨਾਮ ਬਿੱਟੂ ਹੈ ਜੀ, ਪਿੰਡ ਧਨੌਲਾ ਹੈ। ਅਤਰ ਸਿੰਘ ਵਾਲੇ ਰੋਡ 'ਤੇ ਅਸੀਂ ਲੱਕੜ ਦੇ ਖਿਡੌਣੇ ਬਣਾਉਂਦੇ ਹਾਂ, ਟਰੱਕ, ਕੰਬਾਈਨ, ਜੀਪ, ਘੋੜਾ, ਟਰਾਲਾ। ਕਿ ਜਿਹੜੀ ਇਹੋ ਜਿਹੀ ਕਲਾ ਕਰਦੇ ਹਾਂ ਕਿ ਜਿਹੜੀ ਗਾਹਾਂ ਨੂੰ ਵੀ ਜਵਾਕ ਨੂੰ ਪਸੰਦ ਆਵੇ ਅਤੇ ਸਾਡੇ ਇਸ ਕਾਰਨ ਕਰਕੇ ਵੀ ਜਵਾਕਾਂ ਨੂੰ ਇਹ ਚੀਜ਼ਾਂ ਦਿਖਾਈਆਂ ਜਾਣ। ਜਿਵੇਂ ਅੱਗੇ ਲੱਕੜੀ ਦੇ ਟਰੈਕਟਰ ਆਉਂਦੇ ਸੀਗੇ, ਲੋਕ ਖੇਤੀ ਕਰਦੇ, ਲੋਕ ਜਵਾਕ ਕਹਿੰਦਾ ਮੈਂ ਤਾਂ ਲੱਕੜੀ ਦਾ ਟਰੈਕਟਰ ਹੀ ਲੈ ਕੇ ਆਉਣਾ। ਉਹ ਜੀਰੀ ਬੀਜਣ ਵਾਸਤੇ ਖੁਸ਼ ਹੁੰਦਾ ਵੀ ਮੈਂ ਇਹ ਚੀਜ਼ਾਂ ਲੈ ਕੇ ਆਵਾਂ। ਅਤੇ ਹੁਣ ਤਾਂ ਮੋਬਾਈਲਾਂ ਨੇ ਆਉਣ ਸਾਰ ਸਾਰੀ ਪੱਟੀ ਮੇਸ ਕਰਤੀ ਹੈ।
ਇਸ ਕਰਕੇ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਥਾਂ ਥਾਂ ਸਾਡੇ ਮੇਲੇ ਲਾਏ ਜਾਣ, ਥਾਂ ਥਾਂ ਸਾਨੂੰ ਲੋਕਾਂ ਨੂੰ ਦਿਖਾਇਆ ਜਾਵੇ ਵੀ ਸਾਡਾ ਪੁਰਾਣਾ ਕਲਚਰ ਕੀ ਸੀਗਾ। ਸਾਨੂੰ 20-25 ਸਾਲ ਹੋ ਚੱਲੇ ਜੀ। ਪਹਿਲਾਂ ਤਾਂ ਪੂਰੇ ਮਤਲਬ ਕਿ ਲੱਖਾਂ ਦਾ ਕੰਮ ਸੀਗਾ, ਹੁਣ ਬਹੁਤ ਘੱਟ ਗਿਆ। ਇਸ ਕਰਕੇ ਤਾਂ ਸਾਨੂੰ ਇਹੀ ਪ੍ਰੋਬਲਮ ਆਉਂਦੀ ਹੈ ਵੀ ਸਾਡੇ ਸਰਕਾਰ ਸਾਡੇ ਵੱਲ ਕੋਈ ਧਿਆਨ ਨਹੀਂ ਦਿੰਦੀ ਵੀ ਅਸੀਂ ਜਵਾਕਾਂ ਨੂੰ ਇਹ ਚੀਜ਼ਾਂ ਦਿਖਾਈਏ ਅਤੇ ਸਾਨੂੰ ਫਰਕ ਪਵੇ। ਜਿਹੜਾ ਚਾਈਨਾ ਦਾ ਮਾਲ ਆਇਆ, ਜਵਾਕ ਲੈ ਕੇ ਆਉਂਦਾ, ਉਹ ਜਲਦੀ ਟੁੱਟ ਜਾਂਦਾ, ਫਿਰ ਜਵਾਕ ਦਾ ਮਨ ਦੁਖੀ ਹੁੰਦਾ, ਫਿਰ ਵਿੱਚ ਅਸੀਂ ਸਾਡਾ ਆਪਦਾ ਮਨ ਦੁਖੀ ਹੁੰਦਾ ਵੀ ਸਾਲਾ ਜਵਾਕ ਨੇ ਪੈਸੇ ਲਾਏ ਨੇਗੇ। ਇਸ ਕਰਕੇ ਅਸੀਂ ਆਪਦੀ ਜਿਹੜੀ ਚੀਜ਼ ਬਣਾਉਂਦੇ ਹਾਂ ਪੂਰੀ ਸ਼ੁੱਧ ਬਣਾਉਂਦੇ ਹਾਂ। ਸਰਕਾਰ ਨੂੰ ਤਾਂ ਅਸੀਂ ਇਹੀ ਕਹਿੰਦੇ ਹਾਂ ਵੀ ਸਾਨੂੰ ਥਾਂ ਥਾਂ ਮੇਲੇ ਲਾਉਣ ਦਿੱਤੇ ਜਾਣ, ਸਾਨੂੰ ਥਾਂ ਥਾਂ ਮਤਲਬ ਕਿ ਇਹਨਾਂ ਦੀ ਮਸ਼ਹੂਰੀ ਕੀਤੀ ਜਾਵੇ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਵਾਕ ਨੇਗੇ ਉਹ ਪੂਰੇ ਵਧੀਆ ਰਹਿਣ। ਸਾਡੇ ਕੋਲ ਟਰੱਕ, ਜੀਪ, ਕਿਰਪੈਨ, ਜਿਪਸੀ, ਘੋੜਾ ਟਰਾਲਾ, ਵੱਡਾ ਟਰਾਲਾ। ਮਾਲ ਜਾਂਦਾ ਜੰਮੂ, ਰਾਜਸਥਾਨ, ਹਰੀਕੇ ਪੱਤਣ, ਅੰਮ੍ਰਿਤਸਰ, ਯੂਪੀ, ਦਿੱਲੀ, ਸਾਰਾ ਹੋਲਸੇਲ ਦਿੰਦੇ ਹਾਂ ਜੀ, ਕੋਈ ਰਿਟੇਲ ਨਹੀਂ ਕਰਦੇ ਅਸੀਂ। ਪੇਮੈਂਟ ਕੈਸ਼ ਹੈ ਜੀ ਸਾਰੀ। ਅਸੀਂ ਸਰਕਾਰ ਨੂੰ ਹੋਰ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਹਨਾਂ ਦੀ ਵੱਧ ਤੋਂ ਵੱਧ ਨੌਲੇਜ ਦਿੱਤੀ ਜਾਵੇ। ਜਿਵੇਂ ਬਾਹਰ ਖੇਡਾਂ ਬਣਦੀਆਂ ਨੇ ਕਰਨਾਟਕਾ 'ਚ, ਉਹਦੀਆਂ ਮਸ਼ੀਨਾਂ ਸਾਨੂੰ ਦਿਖਾਈਆਂ ਜਾਣ ਅਤੇ ਨੌਲੇਜ ਦਿੱਤੀ ਜਾਵੇ।